ਦੋ ਜਣੇ ਜਿਹੜੇ ਇਹਦੇ ਚੋਂ ਮੈਂ ਨੇ ਹਰਪ੍ਰੀਤ ਤੇ ਗੁਰਪਾਲ ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਉਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨੋਟੋਰੀਅਸ ਹੈਗਾ ਪਾਕਿਸਤਾਨ ਦਾ ਆਰਗਨਾਈਜ਼ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ ਉਹਦੇ ਕੋੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਤਿੰਨ ਦੋਸ਼ੀ ਫੜੇ ਆ ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਐਪਨ ਨੂੰ ਕਹਿ ਸਕਦੇ ਆ ਇਹ ਤਿੰਨੋਂ ਦੋਸ਼ੀ ਦੋ ਇਹਨਾਂ ਚੋਂ ਜਿਹੜੇ ਹੈਗੇ ਤਰਨਤਨ ਡਿਸਟ੍ਰਿਕਟ ਦੇ ਨੇ ਇੱਕ ਅਮਰਸਰ ਰੂਰਲ ਦਾ ਹੈ ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ ਹਰਪ੍ਰੀਤ ਤੇ ਕੁਰਪਾਲ ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ ਇੱਕ ਸਬੰਗਲਰ ਜਿਹੜਾ ਪਹਿਲਾਂ ਵੀ ਬੜਾ ਨਟੋਰੀਅਸ ਹੈਗਾ ਪਾਕਿਸਤਾਨ ਦਾ ਉਸ ਤੋਂ ਬਾਅਦ ਇਹ ਵਾਪਸ ਆਏ ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ ਇਹਨਾਂ ਨੇ ਫੇਰ ਆਪਣਾ ਰਾਸਤਾ ਜਿਹੜਾ ਉਹਨਾਂ ਨੇ ਬਾਹਰ ਰੱਖਿਆ ਉਸ ਤੋਂ ਬਾਅਦ ਕਈ ਸਾਰਟਿਸ ਜਿਹੜੀਆਂ ਡਰੋਨ ਰਾਹੀਂ ਸਮੱਗਲ ਹੋਈਆਂ ਚਾਹੇ ਉਹ ਪਿਸਟਲ ਨੇ ਸਫਿਸਟੀਕੇਟਿਡ ਚਾਹੇ ਹੀਰੋਇਨ ਹੈ ਔਰ ਹਵਾਲੇ ਦਾ ਵੀ ਇਸ ਐਂਗਲ ਬੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ ਇਹਦੇ ਟੋਟਲ ਜਿਹੜੀ ਰਿਕਵਰੀ ਹੈ 2 ਕਿਲੋ .02 ਜਿਹੜੀ ਹੈਗੀ ਹੈ ਹੀਰੋਇਨ ਹੈ 4 ਪਿਸਟਲ ਨੇ ਇਹਦੇ ਚ ਇੱਕ ਗਲੌਕ ਹੈ ਤੇ ਤਿੰਨ ਜਿਹੜੇ ਪਿਸਟਲ ਨੇ ਉਹ ਹੈਗੇ ਆ 30 ਬੋਰ ਦੇ ਨਾਲ 3 ਲੱਖ ਡਰਗ ਮੰਨੀ ਹੈ ਔਰ ਇੱਕ ਮੋਟਰਸਾਈਕਲ ਬਰਾਮਦ ਹੋਇਆ ਜਿਹੜੀ ਹਰਪ੍ਰੀਤ ਤੇ ਜਿਹੜਾ ਗੁਰਪਾਲ ਨੇ ਇਹ ਇੱਕ ਜਣਾ 2023 ਚ ਗਿਆ ਤੇਹੀ ਚ ਵਾਪਸ ਆਇਆ ਸੌਰੀ 7 ਮਹੀਨੇ ਲਾ ਕੇ ਮਲੇਸ਼ੀਆ ਇੱਕ 2022 ਚ ਗਿਆ ਤੇ 23 ਚ ਵਾਪਸ ਆ ਗਿਆ ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਹੈ ਕਿ ਜਿਹੜਾ ਮਲੇਸ਼ੀਆ ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ ਸ਼ੇਅਰ ਕੀਤਾ ਗਿਆ ਸਾਰੇ মিডিਆ ਨਾਲ ਵੀ ਕਿ ਮਲੇਸ਼ੀਆ ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ ਬਿਕੋਜ਼ ਉੱਥੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ ਫਿਰ ਇੰਡੀਆ ਆ ਕੇ ਉਸ ਰਹਿੰਦੇ ਆ ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟਰੋਰ ਮੋਡਿਊਲ ਚ ਵੀ ਉੱਥੋਂ ਦੇ ਲੋਕਾਂ ਦਾ ਸ਼ਮੂਲੀਅਤ ਆਈ ਹੈ ਪਹਿਲਾਂ ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਦਾ ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ ਉਹ ਤੋਂ ਵੀ ਦੋ ਪਿਸਟਲ ਮਿਲੇ ਆ ਉਹ ਚੋਲਾ ਸਾਹਿਬ ਦਾ ਰਹਿਣ ਵਾਲਾ ਹੈ ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੀ ਪੈਸੇ ਨੇ ਚਾਹੇ ਉਹ ਵੈਪਨ ਦੀ ਜਿਹੜੀ ਡਿਲੀਵਰੀ ਦੇਦੇ ਨੇ ਜਾਂ ਹੀਰੋਇਨ ਦੇਦੇ ਨੇ ਰਣਜੋਤ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲਸ ਤੋਂ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਤੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ ਨਾਰਕੋ ਪਰ ਹਵਾਲਾ ਇਹ ਮੋਡਿਊਲ ਬਸਟ ਹੋਇਆ ਔਰ ਇਹਦੇ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨੇ ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਨਾ ਦੀਆਂ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਅੱਗੇ ਕੀਤੀ ਜਾ ਰਹੀ ਹੈ ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਜਗਵਿੰਦਰ ਸਾਡੇ ਏਡੀਸੀਪੀ ਹਰਮਿੰਦਰ ਜੀ ਏਸੀਪੀ ਸਾਹਿਬ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਔਰ ਉਹਨੇ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਬੜਾ ਅੱਛਾ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਜਿਹੜੀ ਸਮਝਿਆ ਕਿ ਤੁਸੀਂ ਕਿਹਨੀਆਂ ਚੈਂਪੀਅਨਸ ਜਿਹੜੀਆਂ ਮਗਵਾਜ ਜਿਹੜੀ کافی ਧੇਰ ਤੋਂ ਤੁਸੀਂ ਜੇ ਦੇਖੋ ਵੀ 2023 ਚ ਵਾਪਸ ਆ ਗਿਆ ਸੀ ਇਹ ਜਿਹੜਾ ਹਰਪ੍ਰੀਤ ਹੈ ਔਰ ਗੁਰਪਾਲ ਵੀ 2023 ਚ ਆ ਗਿਆ ਤੋਂ ਅੱਜ ਆ ਕੇ ਕਾਫੀ ਧੀਰ ਤੋਂ ਕਿਉਂਕਿ ਉੱਥੇ ਬੈਠੇ ਇਹਨਾਂ ਦੇ ਕਨੈਕਸ਼ਨ ਹੋ ਗਏ ਸੀ ਇੱਕ ਦੂਜੇ ਨੂੰ ਉੱਥੇ ਜਾਣਦੇ ਵੀ ਨਹੀਂ ਸੀਗੇ ਕਾਮਨ ਫੈਕਟਰ ਜਿਹੜਾ ਰਾਣਾ ਸਵਗਲਰੀ ਆ ਕੇ ਸਾਹਮਣੇ ਆਇਆ ਉਹਨੇ ਹੀ ਜੋੜ-ਤੋੜ ਕੀਤੇ ਤੇ ਅੱਗੇ ਤੋਂ ਅੱਗੇ ਇਹਨਾਂ ਦਾ ਇੱਥੇ ਮੋਡਿਊਲ ਬਣਦਾ ਰਿਹਾ ਇਹਨਾਂ ਦੇ ਏਜ ਗਰੁੱਪ ਕੀ ਹੈ ਏਜ ਗਰੁੱਪ 23 ਸਾਲ ਦਾ ਹੈ ਹਰਪ੍ਰੀਤ 21 ਸਾਲ ਦਾ ਗੁਰਪਾਲ ਹੈ 33 ਸਾਲ ਦਾ ਰਣਜੋਦ ਹੈ ਜਿਹੜਾ ਹਵਾਲਾ ਵਾਲਾ ਸਾਰੇ ਐਗਰੀਕਲਚਰ ਦਾ ਹੀ ਕੰਮ ਕਰਦੇ ਆ ਉਹਨੇ ਗੁਰਪਾਲ ਤੇ ਰੰਜੋਤ ਤੇ ਹਰਪ੍ਰੀਤ ਨਾਲ ਡ్రਾਈਵਰੀ ਵੀ ਕਰਦਾ ਅਲੱਗ-ਅਲੱਗ ਜਗ੍ਹਾ ਤੋਂ ਫੜੇ ਗਏ ਜੀ ਪਹਿਲਾਂ ਜਿਹੜੇ ਹਰਪ੍ਰੀਤ ਤੇ ਗੁਰਪਾਲ ਫੜੇ ਜਾਂਦੇ ਆ ਉਹਨਾਂ ਤੋਂ ਕੁਝ ਰਿਕਵਰੀ ਹੋਈ ਪਿਸਤਲ ਦੀ ਫਿਰ ਉਸ ਤੋਂ ਬਾਅਦ ਰੰਜੋਤ ਦਾ ਨਾਮ ਆਇਆ ਟਰੈਕ ਕਰਦੇ ਕਹਿੰਦੇ ਰੰਜੋਤ ਤੋਂ ਵੀ ਦੋ ਪਿਸਤਲ ਮਿਲ ਗਏ ਹੀਰੋਇਨ ਸਾਰੀ ਜਿਹੜੀ ਆ ਉਹ ਉਹ ਹਰਪ੍ਰੀਤ ਤੇ ਗੁਰਪਾਲ ਤੋਂ ਮਿਲੀ ਹੈ ਇਹ ਡਰਗਮਨੀ ਤੇ ਜਿਹੜਾ ਹਵਾਲਾ ਕਨੈਕਸ਼ਨ ਤੇ ਦੋ ਪਿਸਤਲ ਜਿਹੜੇ ਆ ਰੰਜੋਤੂ ਕੁਆਲਿਫਿਕੇਸ਼ਨ ਕੀ ਪਲੱਸ 2 ਹੈਗੇ ਆ ਹਰਪ੍ਰੀਤ ਤੇ ਗੁਰਪਾਲ ਰੰਜੋਤ 6ਵੀਂ ਪਾਸ ਹੈ ਬ੍ਰਾਹਮਣ ਜੀ ਆਸਹਿ ਸਰ ਉਹ ਪਹਿਲਾ ਕੇਸ ਨਹੀਂ ਹੈਗੇ ਪਹਿਲਾ ਕੇਸ ਨਹੀਂ ਹੈਗੇ ਲੱਗਦਾ ਹੈ ਜੀ ਕਿਉਂਕਿ ਇਹਨਾਂ ਦਾ ਨੈਟਵਰਕ ਹੈ ਜੇ ਰਾਣੇ ਦੇ ਹੋਰ ਨੈਟਵਰਕ ਇੱਥੇ ਸਾਡੇ ਸਾਹਮਣੇ ਆਏ ਉਹਨਾਂ ਤੇ ਕੰਮ ਕਰ ਰਹੇ ਆ ਅਸੀਂ